का जो इस कार्यक्रम में जुड़े हुए हैं उनका बहुत बहुत हार्दिक स्वागत और दिल से धन्यवाद करता हूं। मैं जन जन के इस पर्व को हार्दिक बधाई और शुभकामनाएं भी सभी को देता हूं। और साथ ही मैं भगवान श्री कृष्ण से ये प्रार्थना भी करता हूं कि वे आपके जीवन को ज्ञान के आलोक से आलोकित करें। मैं भगवान श्री कृष्ण से ये प्रार्थना करता हूं। प्यारे बच्चों, इस पावन दिवस पर आज से 5163 वर्ष पहले भगवान श्री कृष्ण जी ने अपने मुखारबिंद से श्रीमद् भगवत गीता का इसी पवित्र भूमि से उद्घोष किया था। आज फिर हमारे लिए ये गर्व की बात है कि आज इस कुरुक्षेत्र के पवित्र भूमि से 21,000 विद्यार्थियों द्वारा अष्टादशी श्लोकों के जाप से ये आकाश ये गूंज उठा है। ये मेरे लिए बहुत ही गर्व की बात है कि आज भारत के विभिन्न क्षेत्रों के अलावा अनेक देशों के भी एक साथ इन श्लोकों के गूंज में शामिल हुए हैं। प्यारे बच्चों, मैं आप सभी को इस वैश्विक गीता पाठ का भाग बनने पर आप सबको हार्दिक बधाई और शुभकामनाएं भी देता हूं। इस गीता पाठ के न केवल धार्मिक बल्कि वैज्ञानिक अर्थ भी हैं, जिन पर 18 अध्यायों का पाठ यहां किया गया है। अभी हम सब उसके साक्षी बने हैं। वह अपने आप में एक प्रार्थना भी है, गीत है, ये श्लोक है और शांति का ये आह्वान भी है। विज्ञान भी यह मानता है कि गीता वेदों और उपनिषदों में मंत्रों व श्लोकों के उच्चारण से जो तरंगे पैदा होती हैं उनसे प्राणी को एक नई ऊर्जा उनको मिलती है। मन और मस्तिष्क को सुकून मिलता है, विचारों में नैतिकता आती है। प्यारे बच्चों, हम सब जानते हैं कि हमारे कर्मयोगी प्रधानमंत्री आदरणीय नरेंद्र मोदी जी की ही ये प्रेरणा से हम गीता जयंती समारोह को अंतरराष्ट्रीय स्तर पर आज मना रहे हैं। हम सब जानते हैं।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਰਕਾਰੀ ਬੱਸਾਂ ਦੀ, ਕਿਉਂਕਿ ਅਜੇ ਵੀ ਨਹੀਂ ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਰਕਾਰੀ ਬੱਸਾਂ ਦੀ, ਕਿਉਂਕਿ ਅਜੇ ਵੀ ਨਹੀਂ ਖਤਮ ਹੋਈ ਹੈ ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਦੀ ਹੜਤਾਲ। ਹਿਰਾਸਤ 'ਚ ਲਏ ਗਏ ਸਾਥੀਆਂ ਦੀ ਰਿਹਾਈ ਦੀ ਲਗਾਤਾਰ ਡਿਮਾਂਡ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੜਤਾਲੀ ਮੁਲਾਜ਼ਮਾਂ ਤੇ ਹੋਏ ਪਰਚੇ ਰੱਦ ਕੀਤੇ ਜਾਣ, ਇਹ ਵੀ ਉਹਨਾਂ ਦੀ ਇੱਕ ਮੁੱਖ ਤੇ ਅਹਿਮ ਮੰਗ ਹੈ। ਤੇ ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਡਿਮਾਂਡ ਉਹ ਕਰ ਰਹੇ ਨੇ। ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਐਜ਼ it is ਜਾਰੀ ਰਹੇਗੀ। ਯੂਨੀਅਨ ਦੇ ਵੱਲੋਂ ਕਲੀਅਰ ਇਹ ਕਰ ਦਿੱਤਾ ਗਿਆ ਹੈ। ਦੱਸ ਕਿ ਕੱਲ੍ਹ ਟਰਾਂਸਪੋਰਟ ਮੰਤਰੀ ਦੇ ਨਾਲ ਯੂਨੀਅਨ ਆਗੂਆਂ ਦੀ 7 ਘੰਟੇ ਬੈਠਕ ਚੱਲੀ ਸੀ। ਹਾਲਾਂਕਿ ਹਿਰਾਸਤ 'ਚ ਲਏ ਗਏ ਹੜਤਾਲੀ ਜੋ ਮੁਲਾਜ਼ਮ ਨੇ ਉਹਨਾਂ ਨੂੰ ਰਿਹਾ ਕੀਤਾ ਜਾਏ ਤੇ ਇਸ ਤੇ ਸਹਿਮਤੀ ਬਣ ਗਈ ਸੀ, ਪਰ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੋਈ ਚਿੱਠੀ ਜਾਰੀ ਨਹੀਂ ਕੀਤੀ ਜਾਂਦੀ, ਜਦੋਂ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਸਾਡੀ ਜੋ ਹੜਤਾਲ ਹੈ ਉਹ ਐਜ਼ it is ਹੀ ਜਾਰੀ ਰਹੇਗੀ। ਬੀਤੇ ਕੱਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਤਕਰੀਬਨ 7 ਘੰਟੇ ਪੂਰੀ ਬੈਠਕ ਚੱਲੀ ਸੀ ਤੇ ਉਸ ਤੋਂ ਬਾਅਦ ਇਸ ਗੱਲ ਦਾ ਜ਼ਿਕਰ ਹੋਇਆ ਸੀ ਕਿ ਜੋ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਕਿਹਾ ਸੀ ਕਿ ਜਾਇਜ਼ ਜੋ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ। ਯੂਨੀਅਨ ਦੀਆਂ ਜਿੰਨੇ ਵੀ ਬਰਖਾਸਤ ਹੜਤਾਲੀ ਮੁਲਾਜ਼ਮ ਕੀਤੇ ਗਏ ਨੇ ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਏਗਾ ਤੇ ਇਸ ਤੇ ਸਹਿਮਤੀ ਬਣੀ ਸੀ ਤੇ 1000 ਸਰਕਾਰੀ ਬੱਸਾਂ ਹੋਰ ਪਾਈਆਂ ਜਾਣਗੀਆਂ, ਇਹ ਵੀ ਗੱਲ ਕੀਤੀ ਗਈ ਸੀ। ਤੇ ਹੁਣ ਸਸਪੈਂਸ਼ਨ ਅਤੇ ਟਰਮੀਨੇਸ਼ਨ ਵਾਪਸ ਲਈ ਜਾਏ, ਪ੍ਰੋਪਰ ਨੋਟੀਫਿਕੇਸ਼ਨ ਇਸ ਦਾ ਜਾਰੀ ਕੀਤਾ ਜਾਏ, ਇਸ ਤੇ ਅੜੇ ਹੋਏ ਨੇ ਯੂਨੀਅਨ ਦੇ ਆਗੂ। ਤੇ ਅੱਜ ਵੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ, ਅੱਜ ਵੀ ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ, ਜੋ ਕਿ ਹੜਤਾਲੀ ਮੁਲਾਜ਼ਮ ਨੇ ਉਹ ਹੜਤਾਲ ਕਰ ਰਹੇ ਨੇ। ਹਾਲਾਂਕਿ ਯੂਨੀਅਨ ਦੇ ਆਗੂਆਂ ਨੇ ਕਲੀਅਰ ਕਰ ਦਿੱਤਾ ਹੈ ਕਿ ਜੋ ਪਰਚੇ ਦਰਜ ਕੀਤੇ ਗਏ ਸੀ ਉਹਨਾਂ ਦੇ ਸਾਥੀਆਂ ਤੇ ਉਹਨਾਂ ਨੂੰ ਰੱਦ ਕੀਤਾ ਜਾਏ, ਇਸ ਦੇ ਨਾਲ ਹੀ ਜਿੰਨੇ ਵੀ ਸਸਪੈਂਡਡ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕੀਤਾ ਜਾਏ। ਤੇ ਸਾਡੇ ਨਾਲ ਰੇਸ਼ਮ ਸਿੰਘ, ਪ੍ਰਧਾਨ ਕੰਟਰੈਕਟ ਵਰਕਰਸ ਯੂਨੀਅਨ ਜੁੜੇ ਹੋਏ ਨੇ। ਰੇਸ਼ਮ ਸਿੰਘ ਜੀ, ਸਵਾਗਤ ਹੈ ਤੁਹਾਡਾ News18 Punjab ਤੇ। ਕੱਲ 7 ਘੰਟੇ ਦੀ ਮੀਟਿੰਗ ਟਰਾਂਸਪੋਰਟ ਮੰਤਰੀ ਦੇ ਨਾਲ ਹੋਈ, ਆਸ਼ਵਾਸਨ ਦਿੱਤਾ ਗਿਆ, ਪਰ ਫਿਰ ਵੀ ਤੁਹਾਡੇ ਵੱਲੋਂ ਹੜਤਾਲ?
ਬਿਲਕੁਲ ਜੀ, ਆਸ਼ਵਾਸਨ ਜਿਹੜੀਆਂ ਗੱਲਾਂ ਤੇ ਦਿੱਤਾ ਗਿਆ ਸੀਗਾ, ਮੈਂ ਦੱਸਣਾ ਚਾਹੁੰਦਾ ਉਹਨਾਂ 'ਚ ਸਪਸ਼ਟ ਸੀ ਕਿ ਤੁਹਾਡੀ ਟਰਾਂਸਪੋਰਟ ਪਾਲਿਸੀ ਹੈ ਜਿਹੜੀ ਉਹਨੂੰ ਬਣਾ ਲਿਆ ਗਿਆ, ਲਾਗੂ ਕਰਾਂਗੇ, ਪਰੰਤੂ ਉਹਦੇ ਲਈ ਇੱਕ ਮੀਟਿੰਗ ਜਿਹੜੀ ਅਗਲੀ ਉਹ ਆਪਾਂ ਜਲਦੀ 3 ਦਿਨਾਂ 'ਚ ਰੱਖਦੇ ਹਾਂ। ਨਾ ਤਾਂ ਉਸ ਦਾ ਕੋਈ ਪੱਤਰ ਜਾਰੀ ਹੋਇਆ। ਉਸ ਤੋਂ ਬਾਅਦ ਇਹ ਸੀ ਕਿ ਜਿੰਨੇ ਵੀ ਮੁਲਾਜ਼ਮ ਤੁਹਾਡੇ ਅਰੈਸਟ ਕੀਤੇ ਹੋਏ ਨੇ ਇਸ ਵੇਲੇ, ਕਿਉਂਕਿ ਹੜਤਾਲ ਸਰਕਾਰ ਨੇ ਸ਼ੁਰੂ ਕਰਾਈ ਹੈ, ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਨੂੰ, ਇਹ ਹੜਤਾਲ ਅਸੀਂ ਨਹੀਂ ਕੀਤੀ। ਸਰਕਾਰ ਨੇ 27 ਤਰੀਕ ਨੂੰ ਰਾਤ ਨੂੰ ਅਤੇ 28 ਤਰੀਕ ਨੂੰ ਸਵੇਰ ਮਾਰਨਿੰਗ 4 ਵਜੇ ਸਾਡੇ ਜਿਹੜੇ ਸਾਰੇ ਸਾਥੀ ਉਹਨਾਂ ਨੂੰ ਅਰੈਸਟ ਕੀਤਾ। 173 ਮੁਲਾਜ਼ਮ ਨੇ ਜਿਹੜੇ ਹੁਣ ਤੱਕ ਪੁਲਿਸ ਕਸਟਡੀ ਦੇ ਵਿੱਚ ਨੇ, ਜਿਹੜੇ ਪੁਲਿਸ ਨੇ ਅਰੈਸਟ ਕੀਤੇ ਹੋਏ ਆ punjab roadways ਪਨਬਸ ਦੇ ਤੇ PRTC ਦੇ।
ਉਹਨਾਂ ਮੁਲਾਜ਼ਮਾਂ ਵਾਸਤੇ ਹੜਤਾਲ ਸ਼ੁਰੂ ਹੋਈ ਕਿ ਪਹਿਲਾਂ ਉਹਨਾਂ ਨੂੰ ਰਿਲੀਜ਼ ਕਰੋ। ਸੋ ਕੱਲ੍ਹ ਟਰਾਂਸਪੋਰਟ ਮਿਨਿਸਟਰ ਵੱਲੋਂ ਤੁਰੰਤ ਇਹੀ ਗੱਲ ਕਹੀ ਗਈ ਕਿ ਅਸੀਂ ਉਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਰਿਲੀਜ਼ ਕਰਦੇ ਹਾਂ, ਤੁਸੀਂ ਹੜਤਾਲ ਖੋਲ੍ਹੋ। ਸੋ ਸਾਡੇ ਵੱਲੋਂ ਸਪਸ਼ਟ ਸੀ ਕਿ ਉਹ ਮੁਲਾਜ਼ਮ ਰਿਲੀਜ਼ ਹੋ ਕੇ ਡਿਪੂਆਂ 'ਚ ਆ ਜਾਣਗੇ ਤੇ ਹੜਤਾਲ ਅਸੀਂ ਉਸੇ ਵੇਲੇ ਖੋਲ੍ਹ ਦਾਂਗੇ। ਅਸੀਂ ਇਸ ਚੀਜ਼ 'ਚ ਨਹੀਂ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਪਰ ਇਹ ਤੁਸੀਂ ਸ਼ੁਰੂ ਕੀਤੀ ਹੜਤਾਲ, ਉਹਨਾਂ ਨੂੰ ਪਹਿਲਾਂ ਰਿਲੀਜ਼ ਕਰੋ। ਸੋ ਉਹਨਾਂ ਨੇ ਅੱਧੇ ਘੰਟੇ ਦਾ ਸਮਾਂ ਲਿਆ ਸੀ, ਪਰੰਤੂ ਹੁਣ ਤੱਕ ਕੋਈ ਵੀ ਮੁਲਾਜ਼ਮ ਰਿਲੀਜ਼ ਨਹੀਂ ਹੋਇਆ। ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ ਇਹ ਕਿ ਜੋ ਵੀ ਹੜਤਾਲ ਦੌਰਾਨ ਕਾਰਵਾਈਆਂ ਹੋਈਆਂ ਨੇ, ਚਾਹੇ ਉਹ ਟਰਮੀਨੇਸ਼ਨ ਨੇ, ਚਾਹੇ ਉਹ ਹੋਰ ਕਾਰਵਾਈਆਂ ਨੇ, ਚਾਹੇ ਕੋਈ ਵੀ ਵੱਖ-ਵੱਖ ਪੱਤਰ ਨੇ, ਉਹ ਸਾਰੇ ਪੱਤਰ ਜਿਹੜੇ
ਖਾਸ ਸ਼ੋਅ 'ਚ ਆ ਰਹੇ ਨੇ ਸਕਸੈਸ ਦੀ ਕਹਾਣੀ ਲਿਖਣ ਵਾਲੇ ਦ ਪ੍ਰੋਮਿਨੈਂਟ ਪੰਜਾਬੀ, ਸਿਰਫ News18 Punjab Haryana.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਰਕਾਰੀ ਬੱਸਾਂ ਦੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਰਕਾਰੀ ਬੱਸਾਂ ਦੀ, ਕਿਉਂਕਿ ਅਜੇ ਵੀ ਨਹੀਂ ਖਤਮ ਹੋਈ ਹੈ ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਦੀ ਹੜਤਾਲ। ਹਿਰਾਸਤ 'ਚ ਲਏ ਗਏ ਸਾਥੀਆਂ ਦੀ ਰਿਹਾਈ ਦੀ ਲਗਾਤਾਰ ਡਿਮਾਂਡ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੜਤਾਲੀ ਮੁਲਾਜ਼ਮਾਂ ਤੇ ਹੋਏ ਪਰਚੇ ਰੱਦ ਕੀਤੇ ਜਾਣ, ਇਹ ਵੀ ਉਹਨਾਂ ਦੀ ਇੱਕ ਮੁੱਖ ਤੇ ਅਹਿਮ ਮੰਗ ਹੈ। ਤੇ ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਡਿਮਾਂਡ ਉਹ ਕਰ ਰਹੇ ਨੇ। ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਐਜ਼ it is ਜਾਰੀ ਰਹੇਗੀ। ਯੂਨੀਅਨ ਦੇ ਵੱਲੋਂ ਕਲੀਅਰ ਇਹ ਕਰ ਦਿੱਤਾ ਗਿਆ ਹੈ। ਦੱਸ ਕਿ ਕੱਲ੍ਹ ਟਰਾਂਸਪੋਰਟ ਮੰਤਰੀ ਦੇ ਨਾਲ ਯੂਨੀਅਨ ਆਗੂਆਂ ਦੀ 7 ਘੰਟੇ ਬੈਠਕ ਚੱਲੀ ਸੀ। ਹਾਲਾਂਕਿ ਹਿਰਾਸਤ 'ਚ ਲਏ ਗਏ ਹੜਤਾਲੀ ਜੋ ਮੁਲਾਜ਼ਮ ਨੇ ਉਹਨਾਂ ਨੂੰ ਰਿਹਾ ਕੀਤਾ ਜਾਏ ਤੇ ਇਸ ਤੇ ਸਹਿਮਤੀ ਬਣ ਗਈ ਸੀ, ਪਰ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੋਈ ਚਿੱਠੀ ਜਾਰੀ ਨਹੀਂ ਕੀਤੀ ਜਾਂਦੀ, ਜਦੋਂ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਸਾਡੀ ਜੋ ਹੜਤਾਲ ਹੈ ਉਹ ਐਜ਼ it is ਹੀ ਜਾਰੀ ਰਹੇਗੀ। ਬੀਤੇ ਕੱਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਤਕਰੀਬਨ 7 ਘੰਟੇ ਪੂਰੀ ਬੈਠਕ ਚੱਲੀ ਸੀ ਤੇ ਉਸ ਤੋਂ ਬਾਅਦ ਇਸ ਗੱਲ ਦਾ ਜ਼ਿਕਰ ਹੋਇਆ ਸੀ ਕਿ ਜੋ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਕਿਹਾ ਸੀ ਕਿ ਜਾਇਜ਼ ਜੋ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ। ਯੂਨੀਅਨ ਦੀਆਂ ਜਿੰਨੇ ਵੀ ਬਰਖਾਸਤ ਹੜਤਾਲੀ ਮੁਲਾਜ਼ਮ ਕੀਤੇ ਗਏ ਨੇ ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਏਗਾ ਤੇ ਇਸ ਤੇ ਸਹਿਮਤੀ ਬਣੀ ਸੀ ਤੇ 1000 ਸਰਕਾਰੀ ਬੱਸਾਂ ਹੋਰ ਪਾਈਆਂ ਜਾਣਗੀਆਂ, ਇਹ ਵੀ ਗੱਲ ਕੀਤੀ ਗਈ ਸੀ। ਤੇ ਹੁਣ ਸਸਪੈਂਸ਼ਨ ਅਤੇ ਟਰਮੀਨੇਸ਼ਨ ਵਾਪਸ ਲਈ ਜਾਏ, ਪ੍ਰੋਪਰ ਨੋਟੀਫਿਕੇਸ਼ਨ ਇਸ ਦਾ ਜਾਰੀ ਕੀਤਾ ਜਾਏ, ਇਸ ਤੇ ਅੜੇ ਹੋਏ ਨੇ ਯੂਨੀਅਨ ਦੇ ਆਗੂ। ਤੇ ਅੱਜ ਵੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ। ਅੱਜ ਵੀ ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ, ਜੋ ਕਿ ਹੜਤਾਲੀ ਮੁਲਾਜ਼ਮ ਨੇ ਉਹ ਹੜਤਾਲ ਕਰ ਰਹੇ ਨੇ। ਹਾਲਾਂਕਿ ਯੂਨੀਅਨ ਦੇ ਆਗੂਆਂ ਨੇ ਕਲੀਅਰ ਕਰ ਦਿੱਤਾ ਹੈ ਕਿ ਜੋ ਪਰਚੇ ਦਰਜ ਕੀਤੇ ਗਏ ਸੀ ਉਹਨਾਂ ਦੇ ਸਾਥੀਆਂ ਤੇ, ਉਹਨਾਂ ਨੂੰ ਰੱਦ ਕੀਤਾ ਜਾਏ। ਇਸ ਦੇ ਨਾਲ ਹੀ ਜਿੰਨੇ ਵੀ ਸਸਪੈਂਡਡ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕੀਤਾ ਜਾਏ। ਤੇ ਸਾਡੇ ਨਾਲ ਰੇਸ਼ਮ ਸਿੰਘ, ਪ੍ਰਧਾਨ ਕੰਟਰੈਕਟ ਵਰਕਰਸ ਯੂਨੀਅਨ ਜੁੜੇ ਹੋਏ ਨੇ। ਰੇਸ਼ਮ ਸਿੰਘ ਜੀ, ਸਵਾਗਤ ਹੈ ਤੁਹਾਡਾ News18 Punjab ਤੇ। ਕੱਲ 7 ਘੰਟੇ ਦੀ ਮੀਟਿੰਗ ਟਰਾਂਸਪੋਰਟ ਮੰਤਰੀ ਦੇ ਨਾਲ ਹੋਈ, ਆਸ਼ਵਾਸਨ ਦਿੱਤਾ ਗਿਆ, ਪਰ ਫਿਰ ਵੀ ਤੁਹਾਡੇ ਵੱਲੋਂ ਹੜਤਾਲ?
ਬਿਲਕੁਲ ਜੀ, ਆਸ਼ਵਾਸਨ ਜਿਹੜੀਆਂ ਗੱਲਾਂ ਤੇ ਦਿੱਤਾ ਗਿਆ ਸੀਗਾ, ਮੈਂ ਦੱਸਣਾ ਚਾਹੁੰਦਾ, ਉਹਨਾਂ 'ਚ ਸਪਸ਼ਟ ਸੀ ਕਿ ਤੁਹਾਡੀ ਟਰਾਂਸਪੋਰਟ ਪਾਲਿਸੀ ਹੈ ਜਿਹੜੀ, ਉਹਨੂੰ ਬਣਾ ਲਿਆ ਗਿਆ, ਲਾਗੂ ਕਰਾਂਗੇ, ਪਰੰਤੂ ਉਹਦੇ ਲਈ ਇੱਕ ਮੀਟਿੰਗ ਜਿਹੜੀ ਅਗਲੀ ਉਹ ਆਪਾਂ ਜਲਦੀ 3 ਦਿਨਾਂ 'ਚ ਰੱਖਦੇ ਹਾਂ। ਨਾ ਤਾਂ ਉਸ ਦਾ ਕੋਈ ਪੱਤਰ ਜਾਰੀ ਹੋਇਆ। ਉਸ ਤੋਂ ਬਾਅਦ ਇਹ ਸੀ ਕਿ ਜਿੰਨੇ ਵੀ ਮੁਲਾਜ਼ਮ ਤੁਹਾਡੇ ਅਰੈਸਟ ਕੀਤੇ ਹੋਏ ਨੇ ਇਸ ਵੇਲੇ, ਕਿਉਂਕਿ ਹੜਤਾਲ ਸਰਕਾਰ ਨੇ ਸ਼ੁਰੂ ਕਰਾਈ ਹੈ, ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਨੂੰ, ਇਹ ਹੜਤਾਲ ਅਸੀਂ ਨਹੀਂ ਕੀਤੀ।
ਸਰਕਾਰ ਨੇ 27 ਤਰੀਕ ਨੂੰ ਰਾਤ ਨੂੰ ਅਤੇ 28 ਤਰੀਕ ਨੂੰ ਸਵੇਰ ਮਾਰਨਿੰਗ 4 ਵਜੇ ਸਾਡੇ ਜਿਹੜੇ ਸਾਰੇ ਸਾਥੀ ਉਹਨਾਂ ਨੂੰ ਅਰੈਸਟ ਕੀਤਾ। 173 ਮੁਲਾਜ਼ਮ ਨੇ ਜਿਹੜੇ ਹੁਣ ਤੱਕ ਪੁਲਿਸ ਕਸਟਡੀ ਦੇ ਵਿੱਚ ਨੇ, ਜਿਹੜੇ ਪੁਲਿਸ ਨੇ ਅਰੈਸਟ ਕੀਤੇ ਹੋਏ ਆ punjab roadways, ਪਨਬਸ ਦੇ ਤੇ PRTC ਦੇ। ਉਹਨਾਂ ਮੁਲਾਜ਼ਮਾਂ ਵਾਸਤੇ ਹੜਤਾਲ ਸ਼ੁਰੂ ਹੋਈ ਕਿ ਪਹਿਲਾਂ ਉਹਨਾਂ ਨੂੰ ਰਿਲੀਜ਼ ਕਰੋ। ਸੋ ਕੱਲ੍ਹ ਟਰਾਂਸਪੋਰਟ ਮਿਨਿਸਟਰ ਵੱਲੋਂ ਤੁਰੰਤ ਇਹੀ ਗੱਲ ਕਹੀ ਗਈ ਕਿ ਅਸੀਂ ਉਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਰਿਲੀਜ਼ ਕਰਦੇ ਹਾਂ, ਤੁਸੀਂ ਹੜਤਾਲ ਖੋਲ੍ਹੋ। ਸੋ ਸਾਡੇ ਵੱਲੋਂ ਸਪਸ਼ਟ ਸੀ ਕਿ ਉਹ ਮੁਲਾਜ਼ਮ ਰਿਲੀਜ਼ ਹੋ ਕੇ ਡਿਪੂਆਂ 'ਚ ਆ ਜਾਣਗੇ ਤੇ ਹੜਤਾਲ ਅਸੀਂ ਉਸੇ ਵੇਲੇ ਖੋਲ੍ਹ ਦਾਂਗੇ। ਅਸੀਂ ਇਸ ਚੀਜ਼ 'ਚ ਨਹੀਂ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਪਰ ਇਹ ਤੁਸੀਂ ਸ਼ੁਰੂ ਕੀਤੀ ਹੜਤਾਲ, ਉਹਨਾਂ ਨੂੰ ਪਹਿਲਾਂ ਰਿਲੀਜ਼ ਕਰੋ। ਸੋ ਉਹਨਾਂ ਨੇ ਅੱਧੇ ਘੰਟੇ ਦਾ ਸਮਾਂ ਲਿਆ ਸੀ, ਪਰੰਤੂ ਹੁਣ ਤੱਕ ਕੋਈ ਵੀ ਮੁਲਾਜ਼ਮ ਰਿਲੀਜ਼ ਨਹੀਂ ਹੋਇਆ। ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ ਇਹ ਕਿ ਜੋ ਵੀ ਹੜਤਾਲ ਦੌਰਾਨ ਕਾਰਵਾਈਆਂ ਹੋਈਆਂ ਨੇ, ਚਾਹੇ ਉਹ ਟਰਮੀਨੇਸ਼ਨ ਨੇ, ਚਾਹੇ ਉਹ ਹੋਰ ਕਾਰਵਾਈਆਂ ਨੇ।
1000 ਇੱਟਾਂ ਦਾ ਰੇਟ। ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਦੀ ਹੜਤਾਲ ਚੌਥੇ ਦਿਨ ਵੀ ਜਾਰੀ। ਹਿਰਾਸਤ 'ਚ ਲਏ ਗਏ ਸਾਥੀਆਂ ਦੀ ਰਿਹਾਈ ਅਤੇ ਪਰਚੇ ਰੱਦ ਕਰਨ ਦੀ ਮੰਗ ਤੇ ਅੜੇ। ਤੇ ਨਾਲ ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। ਹੁਣ ਗੱਲ ਕਰਦੇ ਹਾਂ ਕੱਚੇ ਕਾਮਿਆਂ ਦੀ। PRTC ਅਤੇ ਪਨਬਸ ਦੇ ਕੱਚੇ ਕਾਮਿਆਂ ਦੀ ਹੜਤਾਲ ਅੱਜ ਚੌਥੇ ਦਿਨ ਵੀ ਜਾਰੀ ਹੈ। ਦਰਅਸਲ ਕੱਲ ਲਾਲਜੀਤ ਸਿੰਘ ਭੁੱਲਰ ਜੋ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨਾਲ ਮੀਟਿੰਗ ਤਾਂ ਹੋਈ, ਪਰ ਇਸ ਦੇ ਨਾਲ ਹੀ ਜਿਹੜੀ ਮੰਗ ਹੈ ਉਹ ਇਹ ਹੈ ਕਿ ਉਹਨਾਂ ਦੇ ਸਾਥੀਆਂ ਦੀ ਰਿਹਾਈ ਹੋਵੇ। ਜਿਹੜੇ ਹੜਤਾਲੀ ਮੁਲਾਜ਼ਮ ਨੇ, ਜਿਨ੍ਹਾਂ ਤੇ ਪਰਚੇ ਹੋਏ ਨੇ, ਉਹਨਾਂ ਦੇ ਪਰਚੇ ਵੀ ਰੱਦ ਕੀਤੇ ਜਾਣ। ਤਾਂ ਹੁਣ ਚੌਥੇ ਦਿਨ ਵੀ ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਦੀ ਹੜਤਾਲ ਜਾਰੀ ਹੈ ਅਤੇ ਉਹਨਾਂ ਦੀ ਮੰਗ ਇਹ ਹੈ ਕਿ ਹਿਰਾਸਤ 'ਚ ਲਏ ਗਏ ਸਾਥੀਆਂ ਦੀ ਰਿਹਾਈ ਹੋਵੇ, ਜਿਹੜੇ ਹੜਤਾਲੀ ਮੁਲਾਜ਼ਮ ਨੇ ਜਿਨ੍ਹਾਂ ਤੇ ਪਰਚੇ ਹੋਏ ਉਹਨਾਂ ਨੂੰ ਰੱਦ ਕੀਤਾ ਜਾਵੇ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਜਿਨ੍ਹਾਂ ਨੂੰ ਟਰਮੀਨੇਟ ਕੀਤਾ ਗਿਆ, ਉਹਨਾਂ ਨੂੰ ਵੀ ਵਾਪਸ ਲਏ ਜਾਣ ਦੀ ਮੰਗ ਹੈ। ਤੇ ਨਾਲ ਹੀ ਯੂਨੀਅਨ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਜਾਰੀ ਰਹੇਗੀ। ਕੱਲ ਟਰਾਂਸਪੋਰਟ ਮੰਤਰੀ ਦੇ ਨਾਲ ਯੂਨੀਅਨ ਆਗੂਆਂ ਦੀ 7 ਘੰਟੇ ਤੱਕ ਮੀਟਿੰਗ ਹੋਈ ਸੀ। ਹਾਲਾਂਕਿ ਹਿਰਾਸਤ 'ਚ ਲਏ ਗਏ ਹੜਤਾਲੀ ਰੋਡਵੇਜ਼ ਕਾਮਿਆਂ ਨੂੰ ਰਿਹਾ ਕਰਨ ਤੇ ਮੀਟਿੰਗ 'ਚ ਸਹਿਮਤੀ ਬਣੀ ਸੀ, ਪਰ ਹਾਲੇ ਕੱਚੇ ਕਾਮਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਾਥੀ ਰਿਹਾ ਨਹੀਂ ਕੀਤੇ ਗਏ, ਜਿਸ ਕਰਕੇ ਉਹਨਾਂ ਦੀ ਹੜਤਾਲ ਜਾਰੀ ਹੈ। ਉਹਨਾਂ ਦੇ ਪਰਚੇ ਰੱਦ ਨਹੀਂ ਕੀਤੇ ਗਏ, ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਸੀ ਉਹ ਰੱਦ ਨਹੀਂ ਕੀਤੀਆਂ ਗਈਆਂ, ਜਿਨ੍ਹਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ, ਸੇਵਾਵਾਂ ਖਤਮ ਕੀਤੀਆਂ ਸੀ, ਉਹਨਾਂ ਨੂੰ ਉਸ ਹੁਕਮ ਨੂੰ ਵਾਪਸ ਨਹੀਂ ਲਿਆ ਗਿਆ। ਇਸ ਕਰਕੇ ਹੜਤਾਲ ਹਾਲੇ ਜਾਰੀ ਹੈ। ਹਿਰਾਸਤ 'ਚ ਲਏ ਗਏ ਸਾਥੀਆਂ ਨੂੰ ਰਿਹਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਕੱਚੇ ਕਾਮਿਆਂ ਦੇ ਪਰਚੇ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਟਰਮੀਨੇਟ ਕੀਤਾ ਗਿਆ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਉਹ ਆਰਡਰ ਵੀ ਵਾਪਸ ਲੈਣ ਦੀ ਮੰਗ ਜਥੇਬੰਦੀ ਦੇ ਵੱਲੋਂ ਕੀਤੀ ਜਾ ਰਹੀ ਹੈ।
Punjab Punbus PRTC EMPLOYEES ਜਿਹੜੇ ਕੰਟਰੈਕਟ ਯੂਨੀਅਨ ਦੀ ਅੱਜ ਹੜਤਾਲ ਚੌਥੇ ਦਿਨ 'ਚ ਹੈ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਫਿਰੋਜ਼ਪੁਰ ਬੱਸ ਸਟੈਂਡ ਸਿਟੀ ਦੀਆਂ, ਜਿੱਥੇ ਸਵਾਰੀਆਂ ਜਿਹੜੀਆਂ ਉਹ ਇੱਥੇ ਨਜ਼ਰ ਨਹੀਂ ਆ ਰਹੀਆਂ, ਨਾ ਹੀ ਕੋਈ ਬੱਸਾਂ ਚੱਲਦੀਆਂ ਹੋਈਆਂ। ਸਰਕਾਰੀ PRTC ਔਰ ਪਨਬਸ ਦੀਆਂ ਬੱਸਾਂ ਇੱਥੇ ਪਹੁੰਚੀਆਂ ਨੇ ਔਰ ਦੂਸਰੇ ਪਾਸੇ ਜਿਹੜੇ EMPLOYEES union ਦੇ ਜਿਹੜੇ ਮੈਂਬਰਸ ਨੇ ਉਹ ਆਪਣੀ ਹੜਤਾਲ ਕਰਕੇ ਉੱਥੇ ਬੈਠੇ ਹੋਏ ਹੈ ਔਰ ਯਾਤਰੀ ਜਿਹੜੇ ਆ ਉਹ ਲਗਾਤਾਰ ਪਰੇਸ਼ਾਨ ਹੋ ਰਹੇ ਆ, ਕਿਉਂਕਿ ਇੱਥੋਂ ਸਰਕਾਰੀ ਬੱਸਾਂ ਜਿਹੜੀਆਂ ਪਨਬਸ ਦੀਆਂ, PRTC ਬੱਸਾਂ ਨਹੀਂ ਚੱਲ ਰਹੀਆਂ ਔਰ ਉਹ ਬੱਸਾਂ ਨਾ ਚੱਲਣ ਕਾਰਨ ਆਮ ਯਾਤਰੀ ਵੀ ਕਿਤੇ ਨਾ ਕਿਤੇ ਪਰੇਸ਼ਾਨ ਹੈ ਔਰ ਆਪਣੀਆਂ ਮੰਜ਼ਿਲ ਤੇ ਪਹੁੰਚਣ ਦੇ ਲਈ ਬੱਸਾਂ ਦਾ ਇੰਤਜ਼ਾਰ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਸਵਾਰੀਆਂ ਇੱਥੇ ਆਈਆਂ ਨੇ ਔਰ ਬੱਸ ਨਾ ਮਿਲਣ ਕਾਰਨ ਹੁਣ ਵਾਪਸ ਜਾ ਰਹੀਆਂ, ਕਿਉਂਕਿ ਉਹਨਾਂ ਨੂੰ ਬੱਸ ਨਹੀਂ ਮਿਲੀ ਔਰ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਲਈ ਉਹਨਾਂ ਨੂੰ ਬੱਸ ਦਾ ਇੰਤਜ਼ਾਰ ਹੈ ਕਿ ਬੱਸਾਂ ਕਦੋਂ ਚੱਲਣਗੀਆਂ ਔਰ ਕਦੋਂ ਉਹ ਆਪਣੀ ਮੰਜ਼ਿਲ ਤੇ ਪਹੁੰਚ ਪਾਉਣਗੇ। ਤੁਸੀਂ ਕਿੱਥੇ ਜਾਣਾ ਜੀ, ਕਿੱਥੋਂ ਆਏ ਹੋ ਔਰ ਬੱਸ ਮਿਲ ਗਈ ਤੁਹਾਨੂੰ?
ਅਸੀਂ ਤੇ ਆਏ ਲੈਣ ਆਉਂਦਿਆ ਕੋਈ।
ਲੈਣ ਆ ਰਿਹਾ।
ਹਾਂਜੀ।
ਤੁਸੀਂ ਕਿਹੜੀ ਬੱਸ ਪ੍ਰਾਈਵੇਟ ਤੇ ਆਏ ਹੋ, ਸਰਕਾਰੀ ਤਾਂ ਨਹੀਂ ਮਿਲੀ ਫਿਰ?
ਨਹੀਂ ਮਿਲੀ, ਪ੍ਰਾਈਵੇਟ ਤੇ ਆਏ।
ਤੇ ਕਿੰਨਾ ਕੁ ਰਸ਼ ਸੀਗਾ, ਮੁਸ਼ਕਲਾਂ ਤਾਂ ਆ ਰਹੀਆਂ ਹੋਣੀਆਂ
ਕੋਈ ਦਿੱਕਤ ਆਈ ਨਹੀਂ ਵੈਸੇ।
ਪ੍ਰਾਈਵੇਟ ਵਾਲਿਆਂ ਨੂੰ?
ਹਾਂ।
ਤੇ ਤੁਹਾਡਾ ਕੀ ਕਹਿਣਾ ਜੀ? ਹਾਂ ਬਿਲਕੁਲ, ਕਿਉਂਕਿ ਜਿਨ੍ਹਾਂ ਨੇ ਪ੍ਰਾਈਵੇਟ ਤੇ ਸਫ਼ਰ ਕਰਨਾ ਹੈ ਉਹਨਾਂ ਨੂੰ ਨਹੀਂ ਕੋਈ ਦਿੱਕਤ ਆ ਰਹੀ, ਪਰ ਜਿਨ੍ਹਾਂ ਨੇ ਸਰਕਾਰੀ ਬੱਸ ਦਾ ਪਨਬਸ PRTC ਬੱਸਾਂ ਦੇ ਉੱਪਰ ਸਫ਼ਰ ਕਰਨਾ ਹੈ, ਕਿਉਂਕਿ ਜ਼ਿਆਦਾਤਰ ਮਹਿਲਾਵਾਂ ਨੇ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਬੱਸ ਦਾ ਸਫ਼ਰ ਜਿਹੜਾ ਹੈ ਉਹ ਫਰੀ ਹੈ ਔਰ ਉਹਨਾਂ ਨੂੰ ਇੰਤਜ਼ਾਰ ਹੈ ਕਿ ਇਹ ਬੱਸਾਂ ਦਾ ਕਿਤੇ ਜਦੋਂ ਚੱਲਣਗੀਆਂ ਤੇ ਉਹ ਉਹਨਾਂ ਨੂੰ ਜਿਹੜੀ ਮੁਸ਼ਕਲ ਪੇਸ਼ ਆ ਰਹੀ ਹੈ ਉਸ ਤੋਂ ਰਾਹਤ ਮਿਲੇਗੀ। ਇਹ ਬੱਸ ਸਟੈਂਡ ਫਿਰੋਜ਼ਪੁਰ ਸ਼ਹਿਰ ਦੀਆਂ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਕਈ ਸਵਾਰੀਆਂ ਜਿਹੜੀਆਂ ਸਾਈਡ ਤੇ ਬੈਠੀਆਂ ਹੋਈਆਂ ਨਜ਼ਰ ਆ ਰਹੀਆਂ ਔਰ ਬੱਸਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਦੋਂ ਬੱਸਾਂ ਚੱਲਣਗੀਆਂ ਔਰ ਕਦੋਂ ਉਹਨਾਂ ਨੂੰ ਰਾਹਤ ਮਿਲੇਗੀ। ਸਵਾਰੀਆਂ ਜਿਹੜੀਆਂ ਨੇ, ਆਮ ਲੋਕ ਨੇ, ਆਮ ਜਨਤਾ ਜਿਹੜੀ ਉਹ ਜ਼ਰੂਰ ਖੱਜਲ ਖੁਆਰ ਹੋ ਰਹੀ ਹੈ, ਕਿਉਂਕਿ ਉਹਨਾਂ ਨੂੰ ਜਿਹੜੀਆਂ ਬੱਸਾਂ ਨਹੀਂ ਮਿਲ ਰਹੀਆਂ ਔਰ ਕਾਫੀ ਨਿਰਾਸ਼ ਨੇ ਲੋਕ ਵੀ। ਔਰ ਕੱਲ ਵੀ ਜਿਹੜਾ ਅਸੀਂ ਲੋਕਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਣਾ ਚਾਹੀਦਾ ਹੈ।
ਜਿਹੜੀ ਹੜਤਾਲ ਆ ਚੱਲ ਰਹੀ ਆ, ਕੱਲ ਕੁਝ ਖਬਰਾਂ ਜ਼ਰੂਰ ਆਈਆਂ ਸੀ, 7 ਘੰਟੇ ਦੇ ਲਗਭਗ ਬੈਠਕ ਹੋਈ ਆ ਲਾਲਜੀਤ ਮੰਤਰੀ ਜਿਹੜੇ ਲਾਲਜੀਤ ਭੁੱਲਰ ਮੰਤਰੀ ਦੇ ਨਾਲ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਮੰਗਾਂ ਜ਼ਰੂਰ ਸਰਕਾਰ ਦੇ ਵੱਲੋਂ ਮੰਨ ਲਈਆਂ ਗਈਆਂ ਨੇ, ਭਰੋਸਾ ਦੇ ਦਿੱਤਾ ਗਿਆ ਹੈ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਜਿਹੜੇ ਤੁਹਾਡੇ ਸਾਥੀ ਨੇ ਗ੍ਰਿਫਤਾਰ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ। ਪਰ ਕਿਤੇ ਨਾ ਕਿਤੇ ਇਹ ਜਿਹੜੇ ਹੁਣ ਯੂਨੀਅਨ ਵਾਲੇ ਕਹਿੰਦੇ ਨੇ ਜਦੋਂ ਤੱਕ ਸਾਡੇ ਸਾਥੀ ਬਾਹਰ ਨਹੀਂ ਆਉਣਗੇ, ਜੋ ਮੰਗਾਂ ਮੰਨੀਆਂ ਨੇ, ਨੋਟੀਫਿਕੇਸ਼ਨ ਨਹੀਂ ਮਿਲੂਗਾ ਜਾਂ ਸਾਡੇ ਸਾਥੀ ਰਿਹਾ ਨਹੀਂ ਹੋਣਗੇ, ਉਦੋਂ ਤੱਕ ਸਾਡੀ ਜਿਹੜੀ ਹੜਤਾਲ ਆ ਉਹ ਲਗਾਤਾਰ ਚੱਲੂਗੀ। ਤਾਂ ਇਸ ਜਗ੍ਹਾ ਦੇ ਉੱਪਰ ਧਰਨੇ ਦੀਆਂ ਤਿਆਰੀਆਂ ਹੋ ਰਹੀਆਂ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਾਫ਼ ਸਫਾਈ ਕਰਕੇ ਜਿਹੜੇ ਕੁਝ ਆਗੂ ਬਾਹਰ ਹੈਗੇ ਨੇ। ਸੰਗਰੂਰ ਦੇ ਵਿੱਚ 10 ਦੇ ਲਗਭਗ ਤਾਂ ਜਿਹੜੇ ਲੋਕ ਨੇ ਉਹਨਾਂ ਦੇ ਮੁਕੱਦਮਾ ਦਰਜ ਹੋ ਗਿਆ, 20-30 ਦੇ ਲਗਭਗ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਉਹ ਡਿਟੇਨ ਕੀਤੇ ਹੋਏ ਨੇ। ਪਰ ਅਗਰ ਗੱਲ ਸੰਗਰੂਰ ਦੀ ਕਰੀਏ ਤਾਂ ਸੰਗਰੂਰ ਦੇ ਵਿੱਚ ਅੱਜ 70-80 ਦੇ ਲਗਭਗ ਬੱਸਾਂ ਦਾ ਚੱਕਾ ਜਾਮ ਰਹੂਗਾ। ਪੂਰੇ ਪੰਜਾਬ ਦੇ ਵਿੱਚ ਜਿਹੜੇ ਯੂਨੀਅਨ ਦੇ ਨਾਲ ਜਿੰਨੇ ਵੀ ਕੱਚੇ ਕਾਮੇ ਕੰਮ ਕਰਦੇ ਨੇ, 2000 ਦੇ ਲਗਭਗ ਬੱਸਾਂ ਅੱਜ ਸੜਕਾਂ ਤੇ ਨਹੀਂ ਦੌੜਨਗੀਆਂ। ਤਾਂ ਹੜਤਾਲ ਲਗਾਤਾਰ ਜਾਰੀ ਆ। ਮੰਗਾਂ ਕੀ ਨੇ ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ? ਨਾਮ ਦੱਸੋ ਪਹਿਲਾਂ ਆਪਣਾ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਸੰਗਰੂਰ ਡਿਪੂ ਤੋਂ ਐਜ ਡਰਾਈਵਰ ਹਾਂ।
ਕੁਲਦੀਪ ਜੀ, ਤੁਹਾਡੇ ਸਾਥੀ ਜਿਹੜੇ ਨੇ ਉਹ ਅੰਦਰ ਨੇ, ਤੁਹਾਡਾ ਅੱਜ ਕੀ ਐਕਸ਼ਨ ਹੋਊਗਾ?
25/11। ਸਾਡਾ ਐਕਸ਼ਨ ਇਹ ਹੈ ਵੀ ਜਿੰਨਾ ਚਿਰ ਸਾਡੇ ਸਾਥੀ ਜੋ ਉਹਨਾਂ ਤੇ ਪਰਚੇ ਪਾਏ ਗਏ ਨੇ, ਬਿਨਾਂ ਸ਼ਰਤ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਉਹਨਾਂ ਦੇ ਪਰਚੇ ਕੈਂਸਲ ਨਹੀਂ ਕੀਤੇ ਜਾਂਦੇ, ਓਨਾ ਚਿਰ ਸਾਡੀ ਸਟ੍ਰਾਈਕ ਜਾਰੀ ਰਹੂਗੀ।
ਕੱਲ ਜਿਵੇਂ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਜ਼ਿਆਦਾਤਰ ਮੰਗਾਂ ਮੰਨ ਲਈਆਂ, ਤਾਂ ਅੱਜ ਹੜਤਾਲ ਦਾ ਕੀ ਕਾਰਨ?
ਹਾਂਜੀ। ਅੱਜ ਹੜਤਾਲ ਦਾ ਇਹ ਕਾਰਨ ਜਿਹੜੇ ਸਾਡੇ ਬੰਦਿਆਂ ਦੇ ਝੂਠੇ ਪਰਚੇ ਪਾਏ ਗਏ ਹਨ, ਬੇਦੋਸ਼ ਬੰਦੇ ਡਿਟੇਨ ਕੀਤੇ ਗਏ ਹਨ, ਡਿਊਟੀ ਤੇ ਆਉਂਦੇ ਚੱਕੇ ਗਏ ਹਨ। ਜਿੰਨਾ ਚਿਰ ਉਹਨਾਂ ਨੂੰ ਪੁਲਿਸ ਰਿਹਾ ਨਹੀਂ ਕਰਦੀ, ਉਹਨਾਂ ਦੇ ਪਰਚੇ ਕੈਂਸਲ ਨਹੀਂ ਕੀਤੇ ਜਾਂਦੇ, ਓਨਾ ਚਿਰ ਸਾਡੀ ਹੜਤਾਲ ਰਹੇਗੀ।
ਲਗਾਤਾਰ ਅੱਜ ਵੀ ਉਸੇ ਤਰੀਕੇ ਨਾਲ ਚੱਲੂ?
ਬਿਲਕੁਲ ਉਸੇ ਤਰੀਕੇ ਨਾਲ ਜਾਰੀ ਰਹੂਗੀ ਜਿੰਨਾ ਚਿਰ ਸਾਡੇ ਬੰਦਿਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ।
ਅੱਛਾ, ਤੇ ਸਮਰਥਨ ਤੁਹਾਨੂੰ ਅੱਜ ਇੱਥੇ ਕਿਹਦਾ ਕਿਹਦਾ ਰਹੂਗਾ?
ਸਾਨੂੰ ਸਮਰਥਨ ਕਿਸਾਨ ਯੂਨੀਅਨ ਦਾ ਜੀ, ਸਾਰੀਆਂ ਯੂਨੀਅਨ ਦਾ ਸਮਰਥਨ ਆ, ਲਲਕਾਰ ਪੈਪਸੂ ਆਪਣਾ ਸਟੂਡੈਂਟ ਯੂਨੀਅਨ ਦਾ ਵੀ ਸਮਰਥਨ ਆ ਸਾਨੂੰ।
ਅੱਛਾ, ਕਿੰਨੇ ਕੁ ਬੰਦੇ ਧਰਨੇ ਦੇ ਵਿੱਚ ਇੱਥੇ ਹੋਵੋਗੇ ਤੇ ਕਿਸ ਤਰੀਕੇ ਦਾ ਕਿੰਨੇ ਵਜੇ ਤੱਕ ਤੁਹਾਡਾ ਚੱਲੂਗਾ?
ਜਿੰਨੇ ਚਿਰ ਸਾਡਾ ਇਹ ਲਗਾਤਾਰ ਪ੍ਰੋਟੈਸਟ ਜਾਰੀ ਰਹੂਗਾ ਜੀ, ਜਿੰਨਾ ਚਿਰ ਸਾਡੇ ਬੰਦੇ ਰਿਹਾ ਨਹੀਂ ਹੁੰਦੇ, ਸਾਡੇ ਇਕੱਠ ਦਾ ਕੋਈ ਅੰਦਾਜ਼ਾ ਅੱਜ ਲਾਇਆ ਨਹੀਂ ਜਾ ਸਕਦਾ।
ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਚੰਡੀਗੜ੍ਹ ਦੇ ਵਿੱਚ ਹੁਣ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨਹੀਂ ਬਣੇਗੀ। ਦਰਅਸਲ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਹਰਿਆਣਾ ਸਰਕਾਰ ਦਾ ਪ੍ਰਸਤਾਵ ਰੱਦ ਕਰ ਦਿੱਤਾ ਗਿਆ ਹੈ। ਨਵੀਂ ਹੱਦਬੰਦੀ ਨੂੰ ਲੈ ਕੇ ਹਰਿਆਣਾ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਨਵੀਂ ਵਿਧਾਨ ਸਭਾ ਲਈ 3 ਥਾਵਾਂ ਦੀ ਪੇਸ਼ਕਸ਼ ਵੀ ਕੀਤੀ ਗਈ ਸੀ। ਨਵੀਂ ਹੱਦਬੰਦੀ ਕਾਰਨ ਹਰਿਆਣਾ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਵਧਣ ਦੀ ਸੰਭਾਵਨਾ ਹੈ। 90 ਤੋਂ ਵੱਧ ਕੇ 126 ਵਿਧਾਨ ਸਭਾ ਹਲਕੇ ਹੋਣ ਦੀ ਸੰਭਾਵਨਾ ਹੈ। ਇਸ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਪ੍ਰਸਤਾਵ ਨੂੰ ਫਿਲਹਾਲ ਰੱਦ ਕਰ ਦਿੱਤਾ ਗਿਆ ਹੈ ਕਿ ਹੁਣ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨਹੀਂ ਬਣੇਗੀ। ਹਰਿਆਣਾ ਸਰਕਾਰ ਦੇ ਵੱਲੋਂ ਪ੍ਰਸਤਾਵ ਰੱਖਿਆ ਗਿਆ ਸੀ। ਨਾਲ ਹੀ ਨਵੀਂ ਹੱਦਬੰਦੀ ਨੂੰ ਲੈ ਕੇ ਵੀ ਹਰਿਆਣਾ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਨਵੀਂ ਵਿਧਾਨ ਸਭਾ ਲਈ 3 ਥਾਵਾਂ ਦੀ ਪੇਸ਼ਕਸ਼ ਕੀਤੀ ਗਈ। ਨਵੀਂ ਹੱਦਬੰਦੀ ਕਾਰਨ ਹਰਿਆਣਾ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਵਧਣ ਦੀ ਸੰਭਾਵਨਾ ਹੈ। ਹੁਣ 90 ਹਲਕੇ ਨੇ, ਫਿਰ 126 ਹੋ ਜਾਣਗੇ, ਪਰ ਫਿਲਹਾਲ ਇਸ ਨੂੰ ਟਾਲ ਦਿੱਤਾ ਗਿਆ ਹੈ, ਇਸ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਗਿਆ ਹੈ।
ਸਾਡੀ ਸਰਕਾਰ ਨੇ, ਸਾਡੀ ਪਾਰਟੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਅਸੀਂ ਪਹਿਲਾਂ ਹੀ ਕੇਂਦਰ ਕੋਲ ਇਹ ਮੰਗ ਕਰ ਚੁੱਕੇ ਸੀਗੇ ਕਿ ਚੰਡੀਗੜ੍ਹ ਦੇ ਵਿੱਚ, ਕਿਉਂਕਿ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੀ ਜ਼ਮੀਨ ਦੇ ਉੱਤੇ ਬਣਿਆ, ਇੱਥੇ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਨਹੀਂ ਦਿੱਤੀ ਜਾ ਸਕਦੀ।
ਉਹ ਅੱਜ ਕੇਂਦਰ ਨੇ ਫੈਸਲਾ ਜਿਹੜਾ ਭੇਜਿਆ, ਮੈਂ ਫੈਸਲੇ ਦਾ ਸਵਾਗਤ ਕਰਦਾ। ਪਰ ਇਹ ਤਾਂ ਹੀ ਹੋਇਆ ਤਾਂ ਜੋ ਅਸੀਂ ਇਹਦੇ ਤੇ ਇੱਕ ਡਟ ਕੇ ਸਟੈਂਡ ਲਿਆ ਸੀ ਉਦੋਂ ਜਦੋਂ ਇਹ ਪਿਛਲੇ ਸਾਲਾਂ 'ਚ ਇਸ਼ੂ ਆਇਆ ਸੀਗਾ। ਸੋ ਮੈਂ ਸਮਝਦਾ ਕਿ ਚੰਡੀਗੜ੍ਹ ਦੇ ਪ੍ਰਤੀ ਕੇਂਦਰ ਨੂੰ ਸਪਸ਼ਟ ਤੌਰ ਤੇ ਆਪਣੀ ਨੀਤੀ ਕਲੀਅਰ ਕਰ ਲੈਣੀ ਚਾਹੀਦੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਆ, ਇੱਥੇ ਨਾ ਕਿਸੇ ਦਾ ਹੋਰ ਦਾ ਕਲੇਮ ਆ, ਨਾ ਅਸੀਂ ਕਿਸੇ ਦਾ ਹੋਰ ਦਾ ਕਲੇਮ ਮੰਨਦੇ ਹਾਂ। ਚੰਡੀਗੜ੍ਹ ਪੰਜਾਬ ਦਾ, ਪੰਜਾਬ ਦਾ ਹੀ ਰਹਿਣਾ ਔਰ ਪੰਜਾਬ ਦੇ ਹੀ ਉਹਦੇ ਅੰਦਰ ਦਫ਼ਤਰ ਵਗੈਰਾ ਜੋ ਵੀ ਬਣ ਸਕਦੇ, ਹੋਰ ਕਿਸੇ ਦਾ ਨਹੀਂ ਬਣ ਸਕਦਾ। ਔਰ ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬੀ ਜ਼ਬਾਨ ਜਿਹੜੀ ਆ ਉਹਨੂੰ ਵੀ ਹੋਰ ਮਜ਼ਬੂਤ ਕੀਤਾ ਜਾਵੇ, ਉਹਨੂੰ ਹੋਰ ਚੰਗੇ ਢੰਗ ਦੇ ਨਾਲ ਜਿਹੜਾ ਸਕੂਲਾਂ ਦੇ ਵਿੱਚ, ਲੋਕਾਂ ਦੇ ਵਿੱਚ ਜਿਹੜਾ ਪੰਜਾਬੀ ਲੈਂਗੁਏਜ ਜਿਹੜੀ, ਪੰਜਾਬੀ ਭਾਸ਼ਾ ਜਿਹੜੀ ਆ ਉਹਨੂੰ ਮਤਲਬ ਜਿਹੜਾ ਲਾਗੂ ਕਰਨਾ ਚਾਹੀਦਾ, ਕਿਉਂਕਿ ਚੰਡੀਗੜ੍ਹ ਪੰਜਾਬ ਦਾ।
विवाद इतना बड़ा नहीं है, विवाद बनाया जा रहा है क्योंकि अल्टीमेटली जो विधानसभा चंडीगढ़ है वो पंजाब की राजधानी है और टेम्परली एक प्रोविजन बनाया गया था, जब तक हरियाणा अपनी राजधानी इस्टेब्लिश नहीं कर सकता, बना नहीं लेता, तब तक वो अपना काम कर सकता। लेकिन आज तो 60 साल से ऊपर समा हो गया, अब तो समा आ गया है कि हरियाणा अपनी राजधानी अपने क्षेत्र में बनाए और चंडीगढ़ पूरी तरीके से पंजाब को वापस दिया जाए। ये डिमांड भी हम जरूर करेंगे भारत सरकार।
तो चंडीगढ़ पे तो दावा हरियाणा भी करते आया है कि जितना पंजाब का उतना हमारा भी है।
नहीं, उस ऐसा नहीं है। आप जो तमाम जो कमीशन बने हैं, जो समझौते हुए हैं और जो रीऑर्गेनाइजेशन एक्ट है 1966 का, वो तो उसमें स्पष्ट है कि जब तक हरियाणा अपनी राजधानी नहीं बना लेता तब तक वो यूज करेगा। अल्टीमेटली चंडीगढ़ को बनाया गया था जब पंजाब की राजधानी लाहौर पाकिस्तान में रह गई थी, तो पंजाब को एक बेहतर शहर देने के लिए, राजधानी के लिए पंजाब के गांव उजाड़ कर राजधानी बसाई गई थी। तो ये पूरी तरीके से पंजाब का शहर है और आज समय है। और देश में भी आप देखोगे तो जो पेरेंट स्टेट है उनको राजधानी मिली है। पंजाब के साथ अन्याय हमेशा होता रहा है।
ਤਾਂ ਇਸ ਦੇ ਨਾਲ ਹੀ ਜਿੱਥੇ ਚੰਡੀਗੜ੍ਹ ਤੇ ਆਪਣਾ ਦਾਅਵਾ ਜਤਾਇਆ ਜਾ ਰਿਹਾ, ਉੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਸੰਸਦ ਦੇ ਵਿੱਚ ਚੰਡੀਗੜ੍ਹ ਤੇ BBMB ਦਾ ਮਸਲਾ ਚੁੱਕਿਆ ਜਾਵੇਗਾ। ਆਮ ਆਦਮੀ ਪਾਰਟੀ ਦੇ ਸਾਂਸਦ ਮਲਵਿੰਦਰ ਸਿੰਘ ਕੰਗ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਚੰਡੀਗੜ੍ਹ ਦਾ ਸਟੇਟਸ ਬਦਲਣ ਦੀ ਕੋਸ਼ਿਸ਼ ਹੋਈ ਸੀ, ਪੰਜਾਬ ਦਾ ਪੇਂਡੂ ਵਿਕਾਸ ਫੰਡ ਵੀ ਨਹੀਂ ਦਿੱਤਾ ਜਾ ਰਿਹਾ, ਹੜ੍ਹਾਂ ਦੇ ਨਾਲ ਹੋਏ ਨੁਕਸਾਨ ਤੇ ਕੇਂਦਰ ਨੇ ਹਾਲੇ ਤੱਕ ਕੋਈ ਮਦਦ ਨਹੀਂ ਦਿੱਤੀ ਤੇ ਸੰਸਦ ਦੇ ਵਿੱਚ ਇਹਨਾਂ ਸਾਰੇ ਮੁੱਦਿਆਂ ਨੂੰ ਮਲਵਿੰਦਰ ਸਿੰਘ ਕੰਗ ਚੁੱਕਣਗੇ, ਡਿਟੇਲ ਦੇ ਵਿੱਚ ਇਸ ਤੇ ਚਰਚਾ ਹੋਵੇਗੀ। ਮਲਵਿੰਦਰ ਸਿੰਘ ਕੰਗ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸੰਸਦ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੇ ਇਹ ਮੁੱਦੇ ਚੁੱਕੇ ਜਾਣਗੇ।
तो पंजाब की अगर मैं बात करूं तो लगातार पंजाब चाहे BBMB से रिप्रेजेंटेशन खत्म हुई है, ऐसा ही पंजाब में रूरल डेवलपमेंट फंड नहीं दिया जा रहा, पंजाब की कैपिटल को स्टेटस बदलने की भी कोशिशें भी पिछले दिनों हुई हैं और पंजाब में बहुत बड़े स्तर पर जो बाढ़ के कारण मुश्किल आई लोगों को, उसको राहत देने की अभी तक भारत सरकार ने कोशिश नहीं की। तो ऐसे तमाम मुद्दे हैं जिनको लगता है कि और इसी कड़ी में जो बिजली अमेंडमेंट बिल आ रहा है, इलेक्ट्रिसिटी अमेंडमेंट बिल, तो उसमें भी किसानों का ध्यान रखा जाए। ऐसी तमाम चीज़ों पर चर्चा हो। हम तो चाहते हैं डिटेल में चर्चा और पार्लियामेंट बेहतर काम करे, चाहे वो SIR की बात हो। पंजाब की अगर मैं बात करूं तो लगातार पंजाब चाहे BBMB से रिप्रेजेंटेशन खत्म हुई है, SI Punjab में रूरल डेवलपमेंट फंड नहीं दिया जा रहा, पंजाब की कैपिटल को स्टेटस बदलने की भी कोशिशें भी पिछले दिनों हुई हैं और पंजाब में बहुत बड़े स्तर पर जो बाढ़ के कारण मुश्किल आई लोगों को, उसको राहत देने की अभी तक भारत सरकार ने कोशिश नहीं की। तो ऐसे तमाम मुद्दे हैं जिनको लगता है कि और इसी कड़ी में जो बिजली अमेंडमेंट बिल आ रहा है, इलेक्ट्रिसिटी अमेंडमेंट बिल, तो उसमें भी किसानों का ध्यान रखा जाए। ऐसी तमाम चीज़ों पर चर्चा हो। हम तो चाहते हैं डिटेल में चर्चा और पार्लियामेंट बेहतर काम करे।
ਤੇ ਉਧਰ ਸਰਦ ਰੁੱਤ ਇਜਲਾਸ ਦੇ ਦੌਰਾਨ ਪੰਜਾਬ ਦੇ ਕਾਂਗਰਸੀ ਸਾਂਸਦ ਵੀ ਵੋਟ ਚੋਰੀ ਤੋਂ ਲੈ ਕੇ ਚੰਡੀਗੜ੍ਹ ਦਾ ਮੁੱਦਾ ਚੁੱਕਣਗੇ ਅਤੇ ਗੁਰਜੀਤ ਸਿੰਘ ਔਜਲਾ, ਜੋ ਅੰਮ੍ਰਿਤਸਰ ਤੋਂ ਸਾਂਸਦ ਨੇ ਕਾਂਗਰਸ ਦੇ, ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪੰਜਾਬ ਦਾ ਏ ਅਤੇ ਹੁਣ ਹਰਿਆਣਾ ਨੂੰ ਨਵੀਂ ਰਾਜਧਾਨੀ ਦੇ ਦੇਣੀ ਚਾਹੀਦੀ ਹੈ ਅਤੇ ਇਸ ਦੇ ਨਾਲ ਹੀ ਪੰਜਾਬ ਨੂੰ ਬਣਦੇ ਫੰਡ ਦਿੱਤੇ ਜਾਣ, ਇਹ ਵੀ ਮੰਗ ਔਜਲਾ ਦੇ ਵੱਲੋਂ ਰੱਖੀ ਗਈ ਹੈ। ਉਹਨਾਂ ਕਿਹਾ ਕਿ ਵੋਟ ਚੋਰੀ ਹੋਵੇਗੀ ਤਾਂ ਦੇਸ਼ ਕਿਵੇਂ ਚੱਲੇਗਾ? ਦੇਸ਼ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਹੈ, ਸਰਕਾਰ ਵੋਟ ਚੋਰੀ ਤੇ ਜਵਾਬ ਦੇਵੇ। ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਸੰਸਦ ਮੈਂਬਰ ਨੇ ਅੰਮ੍ਰਿਤਸਰ ਤੋਂ। ਸਰਦ ਰੁੱਤ ਇਜਲਾਸ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਪੰਜਾਬ ਦੀ ਆਵਾਜ਼ ਬੁਲੰਦ ਕੀਤੀ ਜਾਣੀ। ਉਹਨਾਂ ਨੇ ਕਿਹਾ ਕਿ ਮੈਂ ਵੀ ਪੰਜਾਬ ਦੇ ਮੁੱਦੇ ਚੁੱਕਾਂਗਾ।
हेराफेरी करके सरकार बनाई जाती है, उसके ऊपर चर्चा जो है वो लगातार जारी रहेगी, क्योंकि इलेक्शन कमीशन जवाबदेह नहीं है उसके ऊपर, उसको वैसे दायरे से बाहर कर दे, उसकी कोई शिकायत नहीं हो सकती, तो अब देश कैसे चलेगा? ये अनऐलानी हुई डिक्टेटरशिप है। इसके ऊपर हमारी जो पार्टी है अपना स्टैंड स्पष्ट इसके ऊपर मजबूर करेगी सरकार को कि इसको आजाद करके और लोगों के आवाज जो है, जो राहुल जी ने पूरा डिटेल उसके बताया, उसके ऊपर जवाब दे। दुख की बात है, देखो जवाब उन्होंने देना है, वो जवाब हमसे मांग रहे हैं, दुख की बात है। तो दूसरा जो पंजाब को लेकर हम चंडीगढ़ के मुद्दा और पंजाब के मुद्दे जो है वो उठाएंगे। पंजाब के जो फंड्स हैं वो पंजाब को नहीं दिए जा रहे। उसके अलावा चंडीगढ़ को बार बार यूनिवर्सिटी, चंडीगढ़ यूनिवर्सिटी बच्चे पढ़ रहे हैं लेकिन उनको 2 महीने संघर्ष करना पड़ा है। ये किस बात के लिए सब, जबकि उन्होंने यू टर्न लिया है, सेनेट को खत्म करने की बात की थी, उसकी तादाद कम करने की, उसकी इलेक्शन नहीं हो रही थी, लेकिन अब फिर वापस हुआ है। लेकिन ये क्यों करते हैं पंजाब के साथ? 131 अमेंडमेंट लाने की बात की, अब बोले नहीं लेके आएंगे। भाई लेके आओगे क्यों? चंडीगढ़ पंजाब का है। अब पूरे देश में यहाँ भी स्टेट नए बने हैं तो नए स्टेट जो बनते हैं उनको नई राजधानी दी जाती है।